ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਹੈਗਾ ਤੇਜਾ ਵੀਹਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਏਰੀਆ ਫਤਿਹਗੜ੍ਹ। ਮਾੜਾ ਕੈਮਰਾ ਘੁਮਾਓ। 10-11 ਲੱਖ ਵੈੜਾਂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਸੁਣਾਓ ਜੀ?
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾ ਨੂੰ
ਸਤਿ ਸ਼੍ਰੀ ਅਕਾਲ। ਹੋਰ ਬ੍ਰਾਂਡ ਇਕੱਠੇ ਕੀਤੇ ਹੈ।
ਬਹੁਤ ਚੰਗੇ ਡਾਇਮੰਡ ਪੀਸ ਹੀ ਆ।
ਹਾਂ, ਚਲੋ ਚੰਗੇ ਤਾਂ ਹਰ ਵਾਰੀ ਆ, ਪਰ ਇਹੋ ਚੀਜ਼ਾਂ ਰਕਮਾਂ ਲੱਗਦੀਆਂ ਕਿ ਨਹੀਂ ਬਾਈ ਜੀ?
ਲਾਉਣੀਆਂ ਪੈਂਦੀਆਂ। ਚੰਗਾ ਸੰਦੀਪ, ਹਰ ਸ਼ਹਿਰ ਵੱਛੀ ਮਗਰ।
ਅੱਛਾ, ਮਗਰ ਵੱਛੀ ਆ ਗਈ।
24-25 ਕਿਲੋ ਵੈੜ ਵੱਛੀ ਕੋਲ ਬੌਲਾ ਹੀ ਆ।
ਅੱਛਾ, ਬੌਲਾ ਆ 24-25 ਕਿਲੋ।
30 ਤੋਂ ਪਲੱਸ ਹੀ ਚੱਲੂਗੀ।
ਵੈੜ ਬਹੁਤ ਵੱਡੀ ਵੈੜ ਆ।
ਬਹੁਤ ਵੱਡੀ ਵੈੜ ਆ।
ਤੇ ਬਾਈ ਜੀ, ਕਿੰਨਾ ਕਰੂਗੀ ਫਿਰ ਦੁੱਧ ਇਹ?
ਦੁੱਧ ਸੰਦੀਪ 30 ਤੋਂ ਪਲੱਸ ਹੀ ਚੱਲੂ, 24-25 ਕਿਲੋ ਬੌਲੇ ਤੋਂ ਸਟਾਰਟ ਆ।
ਲਓ ਜੀ, ਕਰੋ ਚੈੱਕ। ਲੈ ਯਾਰ, ਦਿਖਾ ਕੇ ਲੇਵਾ ਚੰਗੀ ਤਰ੍ਹਾਂ। ਬੜਾ ਬ੍ਰਾਂਡ ਪੀਸ ਆ।
ਬਹੁਤ
ਠੀਕ ਹੈ ਜੀ ਫਿਰ। ਵਾਹ, ਚਵਾ ਪਸਮਾ ਰਾਣੇ ਐਂਡ।
ਚਵਾ ਪਸਮਾ ਸੰਦੀਪ ਸਿੰਘ ਬਹੁਤ ਸੋਹਣਾ।
ਠੀਕ ਆ।
ਥਣ ਥੁਣ ਬਹੁਤ ਪਿਆਰਾ ਲੱਗਾ, ਮੋਟਾ ਥਣ ਆ।
ਠੀਕ ਆ, ਠੀਕ ਆ।
ਕੁਆਲਿਟੀ ਫਾਈ ਇਧਰ।
ਬਿਲਕੁਲ, ਬਿਲਕੁਲ।
ਬਾਡੀ ਸਟਰਕਚਰ ਬਹੁਤ ਸੋਹਣਾ ਵੱਛੀ ਦਾ।
ਬੋਦੀ ਵਾਲੀ ਵੈੜ ਆ ਨਾ ਬਾਈ ਜੀ ਨਾਲ?
ਬੋਦੀ ਵਾਲੀ ਬਹੁਤ ਬਰੀਡ, ਮਗਰ ਵੱਛੀ ਬਹੁਤ ਚੰਗੀ।
ਮਗਰ ਵੱਛੀ ਆ ਗਈ।
ਸ਼ਹਿਰ ਦੀ ਵੱਛੀ ਮਗਰ।
ਚਲੋ ਠੀਕ ਆ, ਬਸ ਠੀਕ। ਹਾਂਜੀ ਰਾਣਾ ਜੀ, ਫਿਰ ਬੋਲੋ।
ਇਹ ਆਪਣਾ ਸੰਦੀਪ ਸਿੰਘ, ਖਲੋ ਪੁੱਤ ਓਏ।
ਹਾਂਜੀ।
ਵੱਛੀ ਤੇ 1.25 ਲੱਖ ਦੀ ਆ।
ਹਾਂਜੀ।
ਇਹ ਭਾਅ ਨਾ ਮਿਲੀ, ਭਾਅ ਦੀ 1,05,000, ਹਜ਼ਾਰ ਛੋਟ ਕਰ ਦਾਂਗੇ।
ਸਿਰਫ ਜਾਇਜ਼ ਮੁੱਲ।
ਸਿਰਫ ਜਾਇਜ਼ ਮੁੱਲ।
1,40,000 ਦੀ ਦੇਣੀ ਆ। ਆ ਦਿਖਾ।
ਨਾੜਾਂ ਨੂੜਾਂ ਮਿਲਕ ਪੈਣ ਬਹੁਤ ਚੰਗੀ ਲੱਗੀ, ਥਣ ਬਹੁਤ ਪਿਆਰਾ।
ਬਸ ਠੀਕ ਆ, ਚਲੋ। ਤੇ ਆਹ ਬਾਈ ਜੀ?
ਇਹ ਆਪਣਾ ਸੰਦੀਪ ਸਿੰਘ ਵੱਛੀ ਆਪਣਾ ਇਹ ਹਫਤਾ ਕੁ ਰਹਿੰਦਾ ਸੂਣ ਚ।
ਪਹਿਲਾ ਸੂਆ ਹੀ ਹੈ ਨਾ?
ਪਹਿਲਾਂ ਖੀਰੀ ਵੱਛੀ ਆ।
ਅੱਛਾ, ਖੀਰੀ ਵੈੜ ਆ ਜੀ।
ਹਾਂ, ਪਿਓਰ ਖੀਰੀ ਖਾ।
ਵਾਹ ਜੀ ਵਾਹ, ਬਹੁਤ ਸੋਹਣੀ ਵੈੜ, ਖੀਰੀ ਵੈੜ।
ਵੱਡੀ ਵੱਛੀ ਹੈ।
ਆ ਦੇਖੋ। ਨਹੀਂ, ਠੀਕ ਆ, ਖੀਰੀ ਖੀਰੀ, ਖੀਰੀ।
ਅਜੇ ਦੋਂਦ ਦਾ ਭੰਨਿਆ ਹੀ ਆ।
ਖੀਰੀ। ਵਾਹ, ਬਹੁਤ ਨਸਲ ਵੈੜ ਦੀ ਬਾਈ ਜੀ। ਬਾਈ ਜੀ, ਕਿੰਨਾ ਟਾਈਮ ਲੈ ਜੂਗੀ?
ਸੰਦੀਪ ਸਿੰਘ ਨੇ ਹਫਤਾ ਲੈਣਾ।
ਇੱਕ ਹਫਤਾ ਲੈ ਜੂ, ਹਨਾ?
ਪਹਿਲਾਂ ਖੀਰੀ 30 ਕਿਲੋ ਤੋਂ ਸਟਾਰਟਿੰਗ ਹੋਊਗੀ ਦੁੱਧ ਦੀ।
ਹਾਂ।
ਬਹੁਤ ਚੰਗੇ ਚੰਗੇ 45-45 ਕਿਲੋ ਵਾਲੀਆਂ ਵੈੜਾਂ।
ਨਸਲ ਆ ਬਾਈ ਜੀ ਫਿਰ ਪੂਰੀ। ਨਸਲ ਬਹੁਤ ਆ।
ਪੀਸ। ਖਲੋ ਪੁੱਤ ਓਏ।
ਹਫਤਾ ਲੈ ਜੂ ਅਜੇ ਨਾ।
ਲੈ ਜੂ।
ਥਣ ਥੁਣ ਅਜੇ ਪੂਰਾ ਵੈੜ ਨੇ ਪੂਰਾ ਬੰਨਾ ਵਾ ਜੀ। ਨਾਲੇ ਪਿਓਰ ਬੋਦੀ ਵਾਲੀ ਵੈੜ।
ਪਿਓਰ ਬੋਦੀ ਦੀ ਬਰੀਡ ਕੁਆਲਿਟੀ ਬੜੀ ਅੱਛੀ ਸੀ।
ਹਾਂਜੀ ਬਾਈ ਜੀ ਫਿਰ।
ਸਿੱਧਾ ਵੱਛੀ ਦਾ ਹੱਕ ਰੱਖਦੀ 2.5 ਲੱਖ ਦਾ ਵਿਕਣ ਦਾ।
ਹਾਂ।
ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੀ 1,60,000, ਹਜ਼ਾਰ ਛੋਟ ਕਰਾਂਗੇ।
1,59,000 ਦੇਣੀ ਆ।
1,59,000 ਹੀ ਦੇਣੀ ਆ।
ਚਲੋ ਠੀਕ ਆ।
ਬਹੁਤ ਸਾਫ ਸੁਥਰੀ, ਠੰਡੀ ਸੀਲ, ਥਣ ਥੁਣ ਬਹੁਤ ਪਿਆਰਾ।
ਠੀਕ ਆ।
ਹਾਂ।
ਤੇ ਆਹ ਜੀ?
ਇਹ ਨਹੀਂ ਹਫਤਾ ਕੁ ਲੈਂਦੀ, ਦੂਜਾ ਸੂਆ।
ਅੱਛਾ, ਦੂਜਾ ਸੂਆ, ਹਫਤਾ ਲਊਗੀ।
ਬਹੁਤ ਸੋਹਣਾ ਥਣ ਥੁਣ, ਬਹੁਤ ਪਿਆਰਾ।
ਲੈ ਯਾਰ, ਇਹ ਵੀ ਦਿਖਾ ਕਰਾਂ।
ਆ ਫੇਸ ਕੁਆਲਿਟੀ ਵਿਖਾ ਦੇ।
ਇਹ ਵੀ ਦਿਖਾ ਫੇਸ ਕੁਆਲਿਟੀ।
ਇਹ ਹੈ ਕਿ ਨਹੀਂ ਬ੍ਰਾਂਡ ਬੋਦੀ ਵਾਲੇ?
ਬ੍ਰਾਂਡ ਪੀਸ ਆ ਜੀ। ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਸੰਦੀਪ ਸਿੰਘ ਨੇ 25-26 ਕਿਲੋ ਦਿੱਤਾ ਦੁੱਧ ਪਹਿਲਾਂ ਨਹੀਂ।
25-26 ਕਿਲੋ।
ਐਤਕੀਂ ਦੁੱਧ 30 ਕਿਲੋ ਦੇ ਦੂ ਵੱਛੀ।
ਠੀਕ ਆ, ਆ ਜਾਓ, ਆ ਜਾਓ।
ਆ ਪੁੱਤ।
ਬਸ ਠੀਕ ਆ ਫਿਰ। ਇਹਦਾ ਮੁੱਲ ਫਿਰ ਜੀ?
ਇਹਦੀ ਸੰਦੀਪ ਸਿੰਘ 95,000 ਚੋਂ 1000 ਛੋਟ ਕਰ ਦਾਂਗੇ।
95,000 ਤੋਂ 1000 ਛੋਟ ਹੈ।
ਪੂਰੇ 94 ਹੀ ਦੇ ਦਾਂਗੇ।
ਚਲੋ, ਪੂਰੇ 94,000 ਦੀ। ਹਾਂਜੀ। ਚੱਲਣ ਦੋ, ਠੀਕ ਆ।
ਐ ਸਾਫ ਸੂਫ ਬੜੀ, ਸਿੱਧੀ ਸਿੱਧੀ ਵੈੜ, ਸੀਲ ਸੂਲ ਬਹੁਤ ਚੰਗਾ ਵੱਛੀ ਦਾ।
ਇਹ ਵੀ ਪਹਿਲਾ ਸੂਆ?
ਇਹ ਸੰਦੀਪ ਸਿੰਘ ਪਹਿਲਣ, ਚਾਰ ਦੰਦ ਆ ਮੂੰਹ ਵੀ।
ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂ।
ਇਹ ਵੀ ਤੋਰੋ। ਸੂਈ ਹੈ ਨਾ ਜੀ?
ਸੂਈ, ਸੂਈ ਸੰਦੀਪ ਸਿੰਘ, ਇੱਧਰ ਪਿਓਰ ਚਾਰ ਦੰਦ।
ਨਹੀਂ, ਚਾਰ ਦੰਦ, ਠੀਕ ਆ। ਚਲੋ ਕਰੋ। ਦੁੱਧ ਬਾਈ ਜੀ ਕਿੰਨਾ ਹੁਣ?
ਦੁੱਧ ਇਸ ਕੋਲ ਮੰਨ ਲਓ 17-18 ਕਿਲੋ ਬੌਲਾ ਹੀ ਆ ਵੱਛੀ ਦਾ ਫੇਰ।
17-18 ਕਿਲੋ ਬੌਲਾ ਹੀ ਆ। ਇਹਦਾ ਕੱਟ ਵਾਲਾ ਲੇਵਾ।
20 ਕਿਲੋ, 22 ਕਿਲੋ ਆਰਾਮ ਨਾਲ ਦੁੱਧ ਦੇਈ ਜਾਊ।
ਹਾਂ, ਨਹੀਂ ਠੀਕ ਹੈ ਜੀ ਫਿਰ।
ਐ ਫਿਕਸ ਅਡਰ ਦੀ।
ਫਿਕਸ ਅਡਰ। ਆ ਜਾਓ, ਆ ਜਾਓ। ਬੋਦੀ ਵਾਲੇ ਵੈੜ ਨਾਲੇ ਵੀ, ਹਨਾ?
ਬਿਲਕੁਲ, ਬਰੀਡ ਬੜੀ ਵੱਛੀ ਸੰਦੀਪ ਸਿੰਘ।
ਇਹਦਾ ਮੁੱਲ ਜੀ ਫਿਰ?
ਇਹਦੀ ਆਪਣਾ 75,000, 1000 ਛੋੜ ਕਰਨਾ।
75,000 ਤੋਂ 1000 ਛੋੜ।
1000 ਛੋੜ, ਪੂਰੇ 74 ਦੀ।
74,000 ਦੀ ਦੇਣੀ ਹੈ ਜੀ। ਥੋੜੇ ਕਰੇ ਫਿਰ ਹਾਰੇ ਕੱਟ ਕੁੱਟ ਫਿਰ ਹਾਰੇ ਕਰਾਂਗੇ। ਠੀਕ ਆ।
ਬਹੁਤ ਸਾਫ ਹੈ ਵੱਛੀ।
ਚਲੋ।
ਇਹ ਠੰਡੀ ਸੀਲ ਬੜੀ ਹੈ। ਕੋਈ ਥਣ ਥੁਣ ਦਾ ਵੀਰ ਭਰਾ ਨਾ, ਹੱਥ ਨਾਲ ਚਵਾਈ ਬਹੁਤ ਵਧੀਆ ਹੁੰਦੀ ਹੈ।
ਇਹ ਆ ਗਈਆਂ ਜਰਸੀ।
ਇਹ ਜਰਸੀਆਂ ਆ ਗਈਆਂ ਸੰਦੀਪ।
ਇਹ ਗੱਭਣ ਹੈ ਜੀ?
ਗੱਭਣ ਹੈ, ਹਫਤਾ ਕੁ ਲੈਂਦੀ ਵੱਛੀ। ਆਹ ਦੋ ਤੇਰੇ ਆਉਂਦੇ ਨੇ ਵੇਚਤੀਆਂ ਜਰਸੀਆਂ ਅੱਜ।
ਆਹੋ।
ਇੱਕ ਉਹ ਪਰੇ ਸਾਈਡ ਤੇ ਕਰਦੀ, ਹੁਣੇ ਵਿਕੀ ਨੇ।
ਠੀਕ ਆ। ਦੂਰ ਹੀ ਗਈਆਂ ਜੀ?
ਇੱਕ ਚਲ ਗਈ ਹੈ। ਹੈਂ, ਬਹੁਤ ਪਿਆਰਾ ਥਣ ਥੁਣ।
ਕਿੰਨੇ ਦੁੱਧ ਕਰੂ ਜੀ ਫਿਰ ਇਹ?
ਇਸੇ ਦੁੱਧ 18-20 ਕਿਲੋ ਦੇ ਦੂਗੀ ਆਰਾਮ ਨਾਲ।
ਠੀਕ ਆ। ਲਓ ਜੀ।
ਭਾਅ ਬਹੁਤ ਜਾਇਜ਼
ਬੜਾ ਵਧੀਆ। ਤੇ ਭਾਅ ਵੀ ਬਿਲਕੁਲ ਜਾਇਜ਼ ਹੀ ਕਰਨਾ ਬਾਈ ਉਹਨਾਂ ਨੇ।
ਬਿਲਕੁਲ ਜਾਇਜ਼ ਹੀ ਸੰਦੀਪ ਸਿੰਘ।
ਠੀਕ ਹੈ, ਪੰਜਾਬ ਵਾਲੀ ਜਰਸੀ।
ਬਹੁਤ ਪਿਆਰਾ।
ਚੱਲਣ ਦੋ ਘਰਾਂ ਦੇ। ਟਾਈਮ ਲੈ ਜਾਊ ਹਫਤਾ ਨਾ ਬਾਈ ਜੀ?
ਹਫਤਾ ਲੈ ਜਾਊ ਸੰਦੀਪ ਸਿੰਘ। ਠੰਡੀ ਸੀਲ ਹੈ, ਕੋਈ ਧੜਕਾ ਨਹੀਂ ਇਹਦਾ।
ਇਹਦਾ ਫਿਰ ਮੁੱਲ?
ਇਹਦੀ ਸੀ ਆਪਣਾ 65,000, 1000 ਛੋੜ ਕਰ ਦਾਂਗੇ।
ਚਲੋ, 64,000 ਦੀ।
ਪੂਰੇ 64,000 ਦੀ।
ਚਲੋ, ਬਸ ਠੀਕ ਆ। ਹੁਣ ਆ ਜਾ ਰੋਜ਼ ਕਰਾਂ ਤੇ ਬ੍ਰਾਂਡ ਵੀ ਦਿਖਾ ਕਰਾਂ। ਹਾਂ, ਸੂਈ ਆ ਬਾਈ ਜੀ ਇਹ?
ਇਹ ਸੂਈ ਸੰਦੀਪ ਸਿੰਘ।
ਚੱਕੋ ਪੂਛ ਫਿਰ ਮਾੜੀ।
ਇਹ ਤੇ ਆਪਣਾ ਕਰਮਾਂ ਵਾਲੀ ਕੋ ਜਿੱਦਾਂ ਲੇਵਾ ਲੂਵਾ 25 ਕਿਲੋ ਵੀ ਕਹਿ ਦਈਏ ਤਾਂ ਵੀ 20 ਕਿਲੋ ਦੁੱਧ ਤਿਆਰ ਆ, ਬੌਲਾ ਹੀ ਇਹਦੇ।
ਹੁਣ ਕਿੰਨਾ ਜੀ?
20 ਕਿਲੋ, ਮਗਰ ਹੀ ਵੱਛੀ ਬਹੁਤ ਚੰਗੀ ਹੈ।
20 ਕਿਲੋ ਬੌਲਾ ਹੀ ਆ ਹੁਣ। ਲਓ ਜੀ, ਦਿਖਾਓ ਕਰਾਂ, 20 ਕਿਲੋ ਇਸ ਟਾਈਮ ਬੌਲਾ ਹੀ ਆ। ਤੇ ਵੈੜ ਦਾ ਐ ਲੇਵਾ ਲੂਵਾ ਚੈੱਕ ਕਰਾ ਦੇ ਕਰਾਂ।
ਥਣ ਥੁਣ ਬਹੁਤ ਪਿਆਰਾ, ਮਹੀਆਂ ਵਰਗਾ ਥਣ ਲੱਗਾ।
ਠੀਕ ਹੈ ਜੀ, ਫਿਰ ਪਤਾ ਲੱਗਦਾ ਤੁਰਿਆ ਨਹੀਂ ਜਾਂਦਾ ਵੈੜ ਕੋਲ ਕਿ ਨਹੀਂ?
ਹਾਂ, ਵੱਛੀ 25 ਕਿਲੋ ਦੁੱਧ ਆਰਾਮ ਨਾਲ ਦੇਈ ਜਾਊਗੀ।
ਹਾਂ ਹਾਂ, ਆ ਜਾਓ, ਆ ਜਾਓ। ਥਣ ਥੁਣ ਐ ਉਥੋਂ ਖੜਾ ਕੇ ਦਿਖਾ ਦੇ ਜਿਵੇਂ। ਪਿਓਰ ਜਰਸੀ ਹੈ ਨਾ ਬਾਈ ਜੀ?
ਪਿਓਰ ਜਰਸੀ, ਪਿਓਰ ਸੰਦੀਪ ਸਿੰਘ। ਮਗਰ ਵੱਛੀ ਬਹੁਤ ਚੰਗੀ ਹੈ।
ਇਹਦਾ ਬਾਈ ਜੀ ਫਿਰ ਮੁੱਲ?
ਇਹਦੀ ਆਪਣਾ 85,000 ਚੋਂ 1000 ਛੋੜ ਕਰਦਾ ਸੰਦੀਪ ਸਿੰਘ।
85,000 ਤੋਂ 1000 ਛੋੜ।
1000 ਛੋੜ।
ਚਲੋ, 84,000 ਦੀ।
ਪੂਰੇ 84,000 ਦੀ, ਬਹੁਤ
84,000 ਦੀ ਪੂਰੇ, ਬਸ ਠੀਕ ਆ। ਚਲੋ, ਜਾਣ ਦੋ। ਇਹ ਗੱਭਣ ਹੈ ਜੀ?
ਇਹ ਗੱਭਣ ਹੈ ਸੰਦੀਪ ਸਿੰਘ, 2-4 ਦਿਨ ਲਊਗੀ।
ਅੱਛਾ, ਇਹ ਗੱਭਣ ਆ।
ਹਾਂ।
ਇਹ ਵੀ ਤੋਰੋ। ਲਓ ਜੀ, ਇਹ ਵੀ ਜਰਸੀ ਆ ਗਈ ਆ।
ਹਾਂਜੀ।
ਪਹਿਲਾ ਸੂਆ ਜੀ?
ਪਹਿਲਣ, ਪਹਿਲਣ ਸੰਦੀਪ ਸਿੰਘ।
ਪਹਿਲਾ ਸੂਆ। ਠੀਕ ਆ। ਆ ਜਾਓ ਜੀ, ਆ ਜਾਓ।
ਬਹੁਤ ਠੰਡੀ ਸੀਲ ਹੈ।
ਚਲੋ, ਇਹ ਵੀ ਜਰਸੀ ਜੀ ਆ ਗਈ, ਕ੍ਰੋਸ ਲਾ ਲਓ, ਜਰਸੀ ਲਾ ਲਓ, ਜਿਹੜੀ ਮਰਜ਼ੀ ਲਾ ਲਓ। ਇਹਦਾ ਮੁੱਲ ਫਿਰ?
ਇਹ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਦੀ, 55,000 ਚੋਂ 1000 ਛੋਟ ਕਰਾਂਗੇ।
54,000 ਦੀ।
ਪੂਰੇ 54,000।
ਚਲੋ ਜਾਣ ਦੋ, ਇਹ 54,000 ਦੀ ਆ। ਉਧਰ ਕਿੰਨੀ ਆ? ਬਸ?
ਬਸ ਉਹ ਵਿਕ ਗਈਆਂ ਗਾਵਾਂ।
ਚਲੋ ਲੋ ਜੀ, ਆਹੀ ਵਹਿੜ ਸੇਲ ਆ। ਬਾਕੀ ਜਿਹਨੇ ਵੀ ਆਣਾ ਇੱਥੇ ਆਓ, ਤੇ ਨਹੀਂ ਵੀ ਆਣਾ ਚਲੋ ਬਾਈ ਨੇ ਫੁੱਲ ਗਾਰੰਟੀ ਆ, ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਨਾ ਜੀ।
ਬਸ ਬਸ।
ਬੋਲੋ ਨੰਬਰ ਜੀ ਫਿਰ।
ਨੰਬਰ ਸੰਦੀਪ ਸਾਹਿਬ ਆਪਣਾ 9779612422, ਪਿੰਡ ਵੀਹਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਸਤਿ ਸ਼੍ਰੀ ਅਕਾਲ।